ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? I hope ਤੁਸੀਂ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮਸਾਲਾ ਪਨੀਰ। ਮੈਂ ਕੱਲ੍ਹ ਕਰੀਮ ਤੋਂ ਬਟਰ ਬਣਾਇਆ ਸੀਗਾ ਤੇ ਜਿਹੜਾ ਉਹਦੀ ਆ ਲੱਸੀ ਬਚਦੀ ਹੈ ਨਾ, ਇਹ ਮੈਂ ਬਿਲਕੁਲ ਨਹੀਂ ਸੱਟਦੀ, ਇਹ ਲੋ ਫੈਟ ਪਨੀਰ ਬਣ ਜਾਂਦਾ ਹੈ। ਤੇ ਮੈਂ ਅੱਜ ਬਣਾਉਣ ਲੱਗੀ ਹਾਂ ਮਸਾਲਾ ਪਨੀਰ। ਸੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਵੇਂ ਬਣਾਉਣੀ ਆ। ਤੇ ਉਹਦੇ ਲਈ ਆਪਾਂ ਨੂੰ ਪਹਿਲਾਂ ਤਾਂ ਇਹ ਲੱਸੀ ਚਾਹੀਦੀ ਹੈ, ਜਿਹਦੇ ਨਾਲ ਆਪਾਂ ਬਟਰ ਬਣਾਇਆ ਸੀ ਜਿਹਦੇ ਵਿੱਚੋਂ। ਤੇ ਉਸ ਤੋਂ ਬਾਅਦ ਮੈਂ ਉਹਦੇ ਵਿੱਚ ਪਾਉਂਦੀ ਹੁੰਦੀ ਹਾਂ ਜਿਹੜੀਆਂ ਵੀ ਸਬਜ਼ੀਆਂ ਅਵੇਲੇਬਲ ਹੋਣ, ਜਿਵੇਂ ਮੇਰੇ ਕੋਲ ਧਨੀਆ ਹੈ, ਹਰੀ ਮਿਰਚ ਹੈ, ਸ਼ਿਮਲਾ ਮਿਰਚ ਹੈ, ਥੋੜ੍ਹੀਆਂ ਗਾਜਰਾਂ ਨੇ ਤੇ ਆ ਨਮਕ, ਚਿੱਲੀ ਫਲੇਕਸ, ਕਾਲੇ ਮਿਰਚ ਤੇ ਮਿਕਸ ਹਰਬਸ। ਸਭ ਤੋਂ ਪਹਿਲਾਂ ਆਪਾਂ ਇਹ ਜਿਹੜਾ ਉਹ ਲੱਸੀ ਹੈ ਨਾ, ਉਹਨੂੰ ਗੈਸ ਤੇ ਰੱਖ ਦੇਣਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦੇਣਾ, ਇੱਕ ਗਲਾਸ ਕੁ, ਤਾਂ ਕਿ ਉਹ ਥੋੜ੍ਹੀ ਕੁਆਂਟੀਟੀ ਜ਼ਿਆਦਾ ਬਣੇ, ਨਹੀਂ ਤਾਂ ਉਹ ਬਿਲਕੁਲ ਹੀ ਥੋੜ੍ਹਾ ਜਿਹਾ ਬਣਦਾ ਹੈ। ਤੇ ਹੁਣ ਆਪਾਂ ਇਹਨੂੰ ਮਤਲਬ ਬੋਇਲਿੰਗ ਪੁਆਇੰਟ ਤੇ ਲੈ ਕੇ ਆਉਣਾ ਹੈ ਇਸ ਦੁੱਧ ਨੂੰ। ਹੁਣ ਨਾ ਦੁੱਧ ਜਿਵੇਂ ਗਰਮ ਹੋ ਗਿਆ ਹੈ ਤੇ ਉਸ ਤੋਂ ਬਾਅਦ ਆਪਾਂ ਨਾ ਇਹਦੇ ਵਿੱਚ ਆਹ ਵਾਲਾ ਸਾਰਾ ਸਮਾਨ ਵਿੱਚ ਪਾ ਦਾਂਗੇ ਇਹਦੇ ਦੁੱਧ ਦੇ ਵਿੱਚ ਨਾ। ਹੁਣ ਦੇਖੋ, ਮੈਂ ਨਾ ਸਾਰਾ ਸਮਾਨ ਦੁੱਧ ਦੇ ਵਿੱਚ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਬੋਇਲਿੰਗ ਪੁਆਇੰਟ ਤੇ ਲੈ ਆਉਣਾ। ਜਦੋਂ ਤੱਕ ਇਹ ਪੂਰਾ ਬੋਇਲ, ਇਹਨੂੰ ਉਬਾਲਾ ਨਹੀਂ ਆਉਂਦਾ ਨਾ, ਉਦੋਂ ਤੱਕ ਤੁਸੀਂ ਇਹਨੂੰ ਐਵੇਂ ਹਿਲਾਈ ਜਾਣਾ ਤਾਂ ਕਿ ਦੁੱਧ ਨੀਚੇ ਵੀ ਨਾ ਲੱਗੇ ਤੇ ਦੁੱਧ ਬਾਹਰ ਵੀ ਨਾ ਨਿਕਲੇ। ਹੁਣ ਨਾ ਦੁੱਧ ਪੂਰਾ ਬੋਇਲਿੰਗ ਪੁਆਇੰਟ ਤੇ ਆ ਗਿਆ ਤੇ ਹੁਣ ਆਪਾਂ ਇਹਦਾ ਪਨੀਰ ਬਣਾਉਣ ਲਈ ਲੈਣਾ ਹੈ ਇੱਕ ਨਿੰਬੂ ਦਾ ਰਸ। ਜੇ ਤੁਹਾਡੇ ਕੋਲ ਵਿਨੇਗਰ ਹੈਗਾ, ਤੁਸੀਂ ਵਿਨੇਗਰ ਵੀ ਲੈ ਸਕਦੇ ਹੋ। ਜੇ ਤੁਹਾਡੇ ਕੋਲ ਨਿੰਬੂ ਦਾ ਰਸ ਹੈਗਾ, ਤੁਸੀਂ ਨਿੰਬੂ ਦਾ ਰਸ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ ਨਿੰਬੂ ਦੇ ਰਸ ਨੂੰ ਤੇ ਇਹਨੂੰ ਸਟਰ ਕਰੀ ਜਾਣਾ ਪਨੀਰ ਨਹੀਂ, ਜਦ ਤੱਕ ਦੁੱਧ ਫਟਦਾ ਨਹੀਂ ਹੈਗਾ। ਹੁਣ ਦੇਖੋ ਜੀ, ਆਹ ਸਾਡਾ ਨਾ ਪਨੀਰ ਬਣ ਕੇ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਕਰ ਲੈਣਾ ਸਟ੍ਰੇਨ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਐਵੇਂ ਕਰਕੇ ਸਟ੍ਰੇਨ ਕਰ ਲੈਣਾ ਪਨੀਰ ਨੂੰ। ਜਿਹੜਾ ਹੁਣ ਆਪਾਂ ਪਨੀਰ ਬਣਾਇਆ, ਸਟ੍ਰੇਨ ਕੀਤਾ ਸੀ ਨਾ, ਉਹਨੂੰ ਇੱਕੋਦਮ ਉਹਨੂੰ ਠੰਡੇ ਪਾਣੀ ਵਿੱਚ ਆਪਾਂ ਧੋ ਲੈਣਾ ਤਾਂ ਕਿ ਉਹਦੇ ਵਿੱਚ ਵਿਨੇਗਰ ਜਾਂ ਨਿੰਬੂ ਦੀ ਟੇਸਟ ਨਾ ਰਹਿ ਜਾਵੇ। ਪਨੀਰ ਧੋਣ ਤੋਂ ਬਾਅਦ ਨਾ ਹੁਣ ਆਪਾਂ ਕੀ ਕਰਨਾ ਹੈ ਕਿ ਇੱਕ ਐਵੇਂ ਦਾ ਕੱਪੜਾ ਲੈ ਲੈਣਾ, ਤੁਹਾਡੇ ਕੋਲ ਸਾਫ਼ ਕੋਈ ਵੀ ਪੋਣਾ ਜਾਂ ਕੋਈ ਵੀ ਕੱਪੜਾ ਹੈ, ਉਹਦੇ 'ਚ ਆਹ ਵਾਲਾ ਪਨੀਰ ਪਾ ਦੇਣਾ ਤੇ ਇਹਨੂੰ ਨਾ ਅੱਛੀ ਤਰ੍ਹਾਂ ਬੰਨ੍ਹ ਕੇ ਤੇ ਕਿਸੇ ਵੀ ਭਾਰੀ ਚੀਜ਼ ਦੇ ਨੀਚੇ ਰੱਖ ਦੇਣਾ ਤਾਂ ਕਿ ਇਹ ਅੱਛੀ ਤਰ੍ਹਾਂ ਪ੍ਰੈਸ ਹੋ ਜਾਵੇ ਤੇ ਇਹਦਾ ਐਕਸਟਰਾ ਜਿੰਨਾ ਵੀ ਪਾਣੀ ਹੈ ਉਹ ਨਿਕਲ ਜਾਵੇ। ਆ ਦੇਖੋ, ਮੈਂ ਪਨੀਰ ਨੂੰ ਨਾ ਐਵੇਂ ਕਰਕੇ ਬੰਨ੍ਹ ਕੇ ਤੇ ਆਟੇ ਵਾਲੇ ਡਰਮ ਉੱਪਰ ਰੱਖ ਦਿੱਤਾ ਤਾਂ ਕਿ ਇਹਦਾ ਜਿੰਨਾ ਵੀ ਐਕਸੈਸ ਵਾਟਰ ਹੈ ਉਹ ਸਾਰਾ ਬਾਹਰ ਨਿਕਲ ਜਾਵੇ। ਆ ਦੇਖੋ ਜੀ, ਆਪਣਾ ਪਨੀਰ ਹੋ ਗਿਆ ਸੈੱਟ ਤੇ ਦੇਖੋ ਕਿੰਨਾ ਵਧੀਆ ਬਣਿਆ। ਤੇ ਇਹਦੇ ਨਾਲ ਇੱਕ ਤਾਂ ਵੇਸਟੇਜ ਨਹੀਂ ਹੁੰਦੀ। ਜਿਹੜੀ ਆਪਾਂ ਮੱਖਣੀ ਬਣਾਉਂਦੇ ਆ ਕਰੀਮ, ਵਿਪਡ ਕਰੀਮ ਤੋਂ, ਉਹਦੇ ਨਾਲ ਜਿਹੜਾ ਨੀਚੇ ਲੱਸੀ ਹੁੰਦੀ ਹੈ, ਇੱਕ ਤਾਂ ਉਹ ਯੂਜ਼ ਹੋ ਜਾਂਦੀ ਹੈ, ਇੱਕ ਆਪਾਂ ਨੂੰ ਲੋ ਫੈਟ ਪਨੀਰ ਮਿਲ ਜਾਂਦਾ ਹੈ। ਤੇ ਜਿਹੜੇ ਬੰਦੇ ਡਾਈਟ ਕਰਦੇ ਨੇ, ਉਹਨਾਂ ਲਈ ਤਾਂ ਵੈਸੇ ਵੀ ਗੁੱਡ ਹੈ। ਹੁਣ ਇਸ ਪਨੀਰ ਨੂੰ ਤੁਸੀਂ ਕੁਝ ਵੀ ਕਰ ਸਕਦੇ ਹੋ, ਐਜ਼ it is ਵੀ ਖਾ ਸਕਦੇ ਹੋ, ਇਹਦਾ ਸੈਂਡਵਿਚ ਵੀ ਬਣ ਸਕਦਾ ਹੈ, ਪਰੌਂਠਾ ਬਣ ਸਕਦਾ, ਇਹਨੂੰ ਸੈਲਡ 'ਚ ਪਾ ਸਕਦੇ ਹੋ, ਬੜੇ ਸਾਰੇ ਵੇਰੀਏਸ਼ਨ ਹੁੰਦੇ ਨੇ। ਮੈਂ ਇਹਦਾ ਬਣਾਵਾਂਗੀ ਸੈਲਡ ਤੇ ਨੈਕਸਟ ਰੈਸਪੀ ਤੁਹਾਨੂੰ ਇਸੇ ਹੀ ਪਨੀਰ ਦਾ ਸੈਲਡ ਬਣਾ ਕੇ ਦਿਖਾਵਾਂਗੀ ਕਿ ਮੈਂ ਕਿਵੇਂ ਇਸ ਨੂੰ ਯੂਜ਼ ਕਰਨੀ ਆ।